ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪੁਰਖ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੈ ਸੋਚਨ ਹੋਵੇ ਜੇ ਸੋਚੈ ਲਖਵਾਰ ਸੁਖੁ ਲੋਕਨ ਹੋਵੇ ਜੇ ਨਾਇਰ ਖਾਨ ਲਖਤਾਰ ਪੁਖ ਪੁਖ ਨਾ ਉਤਰੀ ਜੇ ਬੰਨਾ ਪੁਰਿਆ ਪਹਾਰ ਸਹਿਸ ਸਿਆਣ ਪਾਂ ਲਖੋ ਹੋਏ ਆਇਕ ਨ ਚੱਲੇ ਨਾਲ ਏ ਸੁਚਾਰ ਹੋਈ ਏ ਏ ਕੂੜਾ ਟੁਟੇ ਪਾਲ ਹੁਕਮਰ ਜਾਈ ਚੱਲਣਾ ਨਾਨਕ ਲਿਖੇ ਨਾਲ ਹੁਕਮੇ ਹੋਵਣ ਆਕਾਰ ਹੁਕਮ ਨ ਕਹਿਆ ਜਾਏ ਹੁਕਮੇ ਹੋਵਣ ਜੀ ਹੁਕਮ ਲੈ ਗਟਿਆਈ ਹੁਕਮੇ ਉਤਮ ਨੇਇ ਚ ਹੁਕਮ ਲੇਖ ਦੁਖ ਸੁਖ ਪਾਈ ਹੈ ਇੱਕ ਨਾ ਹੁਕਮੇ ਬਖਸ਼ੇਸ ਲੇਖ ਹੁਕਮੇ ਸਦਾ ਹੋਵਾ ਹੀ ਹੈ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੇ ਜੀ ਉਜੈ ਤਾ ਹਮ ਕਹਿਣ ਕੋਏ ਗਾਵੇ ਕੋ ਤਾਣ ਹੋਏ ਕਿਸੈ ਤਾਣ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਟਿਆਇਆ ਚਾਰ ਸੰਗਾਵੇ ਕੋ ਵਿਦਿਆ ਵਿਖੰ ਵਿਚਾਰ ਸੰਗਾਵੇ ਕੋ ਸਾਜ ਰੇ ਤਨ ਖੇਹ ਸੰਗਾਵੇ ਕੋ ਜੀਲ ਫਿਰ ਦੇਹ ਸੰਗਾਵੇ ਕੋ ਜਾਪੈ ਦਿਸੈ ਦੂਰ ਸੰਗਾਵੇ ਕੋ ਵਿਖੈ ਹਾਦਰ ਹਜ਼ੂਰ ਕਥਨਾ ਕਥਿਨਾ ਆਵੈ ਟੂਟ ਕਥਿ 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 ਕੋਟੇ ਹੋਰ ਕੋਟਾ ਦੇਂਦਾ ਦੇ ਲੈਂਦੇ ਥਕ ਪਾਹੇ ਯੁਗ ਅਯੁਗ ਅੰਤਰ ਕਾਹੀ ਕਾਹੇ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਵਿਗਸੇ ਵੇ ਪਰਵਾਹੋ ਸਾਚਾ ਸਾਹਿਬ ਸਾਚੁ ਨਾਹੀ ਆਖਿਆ ਪਾਹਾਂ ਪਹਾਵਾਂ ਪਰ ਅੱਖ ਹੈ ਮੰਗ ਹੈ ਦੇਹ ਦੇਹ ਦਾਤ ਕਰੇ ਦਤਾਰ ਦੇਖ ਹੈ ਗਿਰਖੀਏ ਜਿਤ ਦਿਸੈ ਦਰਬਾਰ ਮੋਹ ਕੈ ਬੋਲਣ ਬੋਲੀਐ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਤਿਨਾਮ ਘਟਿਆਈ ਵਿਚਾਰ ਕਰਮੀ ਆਵੈ ਭੜਾ ਨਦੈ ਮੁਖ ਦੁਆਰ ਨਾਨਕੇ ਬੈ ਜਾਣੀ ਸਭੁ ਸੇ ਸਚਿਆਰ ਹਾਪਿਆ ਨਜਾਇ ਕੀਤਨ ਹੋਏ ਹਾਪਿਆ ਨਿਰੰਜਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵੀਏ ਗੁਣੇ ਨਿਹਾਨ ਗਾਵੀਏ ਸੁਣਿਏ ਮਨ ਰਖੇ ਪਹਾਉ ਦੁਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾ ਗੁਰਮੁਖ ਵੇਦੰ ਗੁਰਮੁਖ ਰਹਾ ਸੁਮਾਈ ਗੁਰੂ ਸਰ ਗੁਰੂ ਗੋ ਰਖ ਬਰਮਾ ਗੁਰ ਪਾਰਵਤੀ ਮਾਈ ਜੇ ਹਉ ਜਾਣ ਆਖ ਨਾਹੀ ਕਹਿਣਾ ਕਤੁ ਨ ਜਾਏ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਖੈਕ ਦਾਤਾ ਸੋ ਮੈਂ ਵਿਸੁਰ ਨ ਜਾਇ ਧੀਰਤ ਨਾਮ ਜੇਤ ਸੁਖਾਂ ਵਿਣ ਭਾਖਣੇ ਕੇਨਾ ਹੈ ਕਰੀ ਜੀਤੇ ਸਿਰ ਠੋਪਾਈ ਵਿਖਾਂ ਵਿਣ ਕਰਮਾਖੈ ਮਿਲੈ ਲਈ ਮਤ ਵਿਚ ਰਤਨ ਜਵਾਹਰ ਮਾਨਕ ਜੇ ਇੱਕ ਗੁਰਖੇ ਸਿਖ ਸੋਣੀ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਖੈਕ ਦਾਤਾ ਸੋ ਮੈਂ ਵਿਸਰਣਾ ਜਾਈ ਜੇ ਜੁਗ ਚਾਰਿਆਂ ਰਜਾ ਹੋਰ ਦਸੋਣੇ ਹੋਏ ਨਵਾਂ ਖੰਡਾ ਵਿੱਚ ਜਾਣੇ ਨਾਲ ਤਲੈ ਸਭ ਕੋਏ ਲੰਗਣਾ ਔਰ ਖਾਇ ਖੈ ਜਸ ਕੀ ਰਤਿ ਜਗਲੇ ਜੇ ਤਿਸ ਨਦਰਣਾ ਆਵੇ ਬਾਤ ਨਾ ਪੁਛੇ ਕਿ ਇਟਾਂਦਰ ਕੀਟ ਕਰ ਦੋਸੀ ਦੋਸ ਤਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਇਹ ਕੋਈ ਨ ਸੂਝੈ ਜੇ ਤਿਸੁ ਗੁਣ ਕੋਇ ਕਰੇ ਸੁਣੈ ਸਿਧ ਪੇਰ ਸੁਰਨਾਥ ਸੁਣੈ ਤਰਤ ਤਵਨ ਅਕਾਸ਼ ਸੁਣੈ ਦੀਪ ਲੋਕ ਤਾਲ ਸੁਣੈ ਪੋਹੇ ਨ ਸਕੈ ਕਾਲ ਨਾਨਕ ਭਗਤਾਂ ਸਦਾਵੇਂਗਾਸ ਸੁਣੈ ਲੋਕ ਆਫਕਾ ਨਾਸ ਸੁਣੈ ਸੁਰ ਬ੍ਰਹਮ ਇੰਦ ਸੁਣੈ ਮੁਖ ਸਲਾਹਣ ਮੰਦ ਸੁਣੈ ਜੋਗ ਜੋਗ ਤਨ ਪਿਹਦਾ ਸੁਣਿਆ ਸਤਸੰਤ ਸਿਮਰਤ ਵੇਦ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁੱਖ ਆਪਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ ਅਰਸਰ ਕੈ ਸ਼ਨਾਨ ਸੁਣਿਆ ਪੜ ਪੜ ਪਾਉ ਹਿਮਾਨ ਸੁਣਿਆ ਲਾਗੇ ਸਹਿਤਿਆਨ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁੱਖ ਆਪਕਾ ਨਾਸ ਸੁਣਿਆ ਸਰਾ ਗੁਣਾ ਕੇਗਾ ਸੁਣਿਆ ਸੇਖ ਕਿਰਪਾ ਪਾਤਸ਼ਾਹ ਸੁਣਿਆ ਆਂਦੇ ਆਵਹਿ ਰਾਹੋ ਸੁਣੇ ਹਾਸ ਸੁਆਸ ਸੁਗਾਹੋ ਨਾਨਕ ਭਗਤਾ ਸਦਾ ਮਿਗਾਸ ਸੁਣੇ ਦੂਖ ਪਾਪ ਕਾ ਨਾਸ ਮਨਹਿ ਕੀ ਗਤ ਕਹੀਂ ਨ ਜਾਏ ਏਕ ਕਹੇ ਪਿਛੈ ਪਸਤਾਏ ਆਗਰ ਕਲਮ ਨਿਖਣਾ ਹਰ ਮਨ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਏਕੋ ਮਨ ਜਾਣੇ ਮਨ ਕੋਏ ਮਨ ਸਰुत ਹੋਵੇ ਮਨ ਬੁੱਧਾ ਮਨ ਸਵਲ ਭਵਣ ਕੇ ਸੋਧਾ ਅਨ ਮੋਛੋਟਾ ਨਾ ਖਾਇ ਮਨ ਜਮ ਕੇ ਸਾਥ ਨ ਜਾਏ ਐਸਾ ਨਾਮ ਨਿਰੰਝਨ ਹੋਏ ਜੇਖੋ ਮਨ ਜਾਣ ਮਨ ਕੋਏ ਮਨ ਮਾਰੂ ਠਾਕ ਨ ਪਾਏ ਅਨ ਪਾਸੋਂ ਪ੍ਰਗਟ ਜਾਏ ਅਨ ਮਗਨ ਚੱਲੇ ਪੰਥ ਅਨ ਧਰਮ ਸੇਤੀ ਸੰਬੰਧ ਐਸਾ ਨਾਮ ਨਿਰੰਝਨ ਹੋਏ ਜੇਖੋ ਮਨ ਜਾਣ ਮਨ ਕੋਏ ਮਨ ਪਾਵੈ ਮੋਖ ਜਿਵਾਰ ਨਵੇਂ ਪਰਿਵਾਰ ਸਵਾਧਾਰ ਮਨ ਤਰ ਤਾਰੇ ਗੁਰ ਸੇਖਾ ਨਾਨਕ ਪਵਨ ਪਖੂ ਐਸਾ ਨਾਮ ਨਰਿੰਜਨ ਹੋਏ ਏਕੋ ਮਨ ਜਾਣੇ ਮਨ ਕੋਏ ਪੰਚ ਪ੍ਰਵਾਉਣ ਪੰਚ ਪ੍ਰਧਾਨ ਪੰਚੇ ਪਾਵਹ ਦਰਘੇ ਮਾਨ ਪੰਚੇ ਸੋਹੇ ਦਰ ਰਾਜਾਨ ਪੰਚਾ ਖ ਗੁਰ ਏਕ ਧਿਆਨ ਜੇ ਕੋ ਕਹੈ ਕਰੇ ਵਿਚਾਰ ਕਰਤੇ ਕਹਿ ਕਰਨਾ ਨਹੀਂ ਸੁਮਾਰ ਹੋਲਾ ਧਰਮ ਦੇ ਆਖਾ ਪੂਤ ਸੁਨ ਪੋਖਾ ਬਰਖਿਆ ਜਨ ਸੋਤ ਜੇ ਕੋ ਬੂਝੈ ਹੋਇ ਸੁਚਿਆਰ ਤਵਲੇ ਉਪਰ ਖੇਤਾ ਭਾਰ ਸਰਥੇ ਹੋਰ ਪਰ ਹੁਰ ਹੋਰ ਇਸਤੇ ਭਾਰ ਹਲੈ ਕਣ ਜੋਰ ਜੇ ਜਾ ਤਰੰਗਾਂ ਕਿਨਾਰ ਸਭਨਾ ਲਿਖਿਆ ਗੂੜੀ ਕਲਾਮ ਇਹੋ ਲਿਖਾ ਲਿਖ ਜਾਣਾ ਕੋਇ ਲੇਖਾ ਲਿਖਿਆ ਕੇਤਾ ਹੋਇ ਕੇਤਾ ਤਨ ਸੁਵਲ ਰੂਪ ਕੀਤੀ ਦਾਤ ਜਾਣੇ ਕਣ ਪੂਤ ਇਤਪਸਾਉ ਕੋ ਕੁਵਾਉ ਇਸੇ ਹੋਈ ਲਖ ਦਰਿਆ ਗੁਜਰਤ ਗਮਨ ਕਹਾ ਵਿਚਾਰ ਵਾਰਿ ਜਾਵੇਂ ਇਸ ਵਾਰ ਜੋ ਤੁਧ ਭਵੇਂ ਸਾਈ ਭਨੇ ਕਰ ਹੂ ਫਲਾ ਫਲਾ ਨਿਰੰਕਾਰ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤਿ ਹੀ ਅਸੰਖ ਦਤਾਰ ਅਸੰਖ ਸੂਰ ਮੈ ਪਖ ਸਾਰ ਅਸੰਖ ਮੋਨ ਦਿਵਲਾਇ ਤਾਰ ਕੁਦਰਤ ਗਮਨ ਕਹਾ ਵਿਚਾਰ ਵਾਰਿਆ ਜਾਵੇ ਇੱਕ ਵਾਰ ਜੋ ਤੋ ਦੁਖਾਵੇ ਸਾਈ ਭਲੇ ਕਰ ਤੂੰ ਤਨਾ ਸਲਾਮ ਤੁਨਰੰਕਰ ਅਸੰਖ ਮੂਰ ਅੰਧ ਕੋਰ ਅਸੰਖ ਚੋਰ ਹਰਾਮ ਕੋਰ ਅਸੰਖ ਮਰ ਕਰ ਜਾਹੀ ਜੋਰਾ ਅਸੰਖ ਗਲਵਡ ਹੱਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੋੜਿਆਰ ਕੋੜੇ ਫੇਰਾ ਹੈ ਅਸੰਖ ਮਲੇਸ਼ ਮਲ ਪਖ ਕਾਹੇ ਅਸੰਖ ਨਿੰਦਕ ਸਿਰ ਕਰੇ ਪਾਰ ਧਰਿਕ ਨੀਚ ਕਹੈ ਵਿਚਾਰ ਵਾਰਿ ਜਾਵੇ ਪਵਾਰ ਜੋ ਤੁਧ ਭਾਨ ਸਾਈ ਭਨੇ ਕਾਨ ਹੋ ਸਦਾ ਸੁਰਾਮ ਸੁਨਰੰਤਰ ਅਸੰਖ ਨਾਗ ਸੰਖ ਸਾਗ ਅਗਮ ਅਗਮ ਸੰਖ ਲੋ ਸਾਂਖ ਰਹਿ ਸਿਰ ਪਹਰ ਹੋਏ ਅਖਰੀ ਨਾਮ ਕਰਿ ਸਾਲਾਹ ਅਖਰ ਗਿਆਨ ਗੀਤ ਗੁਣ ਗਾਹ ਅਖਰੀ ਨਿਕਣ ਬੋਲਣ ਬਾਣ ਅਖਰ ਸਿਰ ਸੰਜੋਗ ਵਕਾਨ ਜਿਨਹੇ ਲਿਖੇ ਤਿਸ ਸਰਨਾਹੇ ਜਿਉ ਪਰਮਾਏ ਤੇਉ ਤੇ ਪਾਹੇ ਜੇ ਤਾ ਗਿਤਾ ਤੇ ਤਨਉ ਵਿਣ ਨਾਵ ਨਾਹੀ ਕੋਪਾ ਕੁਦਰਤ ਗਣਹਾਂ ਮਿਕਰ ਗਾਰਿਆਂ ਜਬ ਇੱਕ ਵਾਰ ਜੋ ਤੁਝ ਭਾਵੈ ਸਾਈ ਕਨੇ ਕਰ ਉਹ ਸਦਾ ਸ੍ਰੀ ਰਾਮ ਸੋ ਨਰੰਕਾਰ ਭਰੀਏ ਹੱਥ ਪੈਰ ਤਨ ਦੇਹ ਭਣੀ ਤੋਤਾ ਉਤਰਸ ਖੇਹ ਓਤ ਕਲਿਤੇ ਕਕੜ ਹੋਏ ਦੇਸ ਆ ਗੂਣ ਲਈਤ ਹੋਏ ਭਰੀਏ ਮਤ ਪਾਪਾਂ ਦਾ ਸੰਗ ਉਹ ਤੁਖਤ ਨਾਮ ਸੇ ਰੰਗ ਹੁ ਨਹੀਂ ਪਾਪੀ ਆਖਣ ਨਾਹੀ ਕਰ ਕਰ ਕਰਣਾ ਲਖ ਲੈ ਜਾਹੋ ਆਪੇ ਵੀਰ ਆਪੇ ਹੀ ਕਾਹੂ ਨਾਨਕ ਉਕਮਿ ਜਾਹੋ তীর্থ ਤਪ ਪਪ ਦਿਆਦਿਤ ਦਾਨ ਜੇ ਕੋ ਪਾਵੇ ਤਿਲਖਾ ਮਾਨ ਸੁਣੇ ਹਨੇ ਮਨ ਕੀ ਪ੍ਰਭਾਉ ਅੰਤਰ ਘਤ ਤੀਰਥ ਮਰਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨ ਹੋਏ ਸਵਾਸੁ ਪ੍ਰਾਸਤ ਬਾਣੀ ਬਰਮਾਉ ਸਤ ਸੁਹਾਣ ਸਦਾ ਮਨ ਚਾਉ ਘਣ ਸੋਇਲਾ ਵਖਤ ਕਾਣ ਘਣ ਚਿਤ ਕਮਣ ਵਾਰ ਕਣ ਸੇ ਰੂਪੀ ਮਾਹੁ ਕਣ ਜੇਤ ਹੋਆ ਆਕਰ ਵੇਲ ਨ ਪਾਇਆ ਪੰਡਤ ਜਿ ਹੋਵੇ ਲੇਖ ਪੁਰਾਣ ਵਖਤ ਨ ਪਾਇਓ ਖਾਦਿਆ ਤੇ ਲੇਖਨ ਲੇਖ ਪੁਰਾਣ ਚਿਤਵਰਣ ਜੋਗੀ ਜਾਣ ਰੂਪ ਮਾਹੂ ਨ ਕੋਈ ਜਾ ਕਰਤਾ ਸਿਰਠੇ ਕੋ ਸਾਜੇ ਆਪੇ ਜਾਣ ਚੋਈ ਏਵ ਕਰਾਂਗੇ ਸਲਾਹੀ ਕਰਨੇ ਕਿਵ ਜਾਣ ਨਾਨਕ ਆਖੰ ਸਮ ਆਖਾ ਇੱਕ ਦੂਇ ਕਿਸਿਆਣ ਗੱਡਾ ਸਾਹਿਬ ਡੇ ਨਾਹਿ ਕੀਤਾ ਜਾਂ ਕਾ ਹੋਵੇ ਨਾਨਕ ਜੇ ਕੋ ਆਪ ਕੋ ਜਾਣ ਅੱਗਿਆ ਗਿਆ ਨਾ ਸੋਹ ਹੈ ਪਤਨ ਪਤਲ ਸੰਗਾ ਸੰਗਾ ਸੋਹ ਓੜ ਪੋੜ ਗਪਾਣ ਸਕੇ ਵੇਰ ਕਹਿਣ ਕੋ ਬਾਤਾ ਸਹਿਸ 18 ਕਹਿਣ ਕਤੇਬਾ ਅਸਲ ਇਕਤਾਤ ਲਿਖਾ ਹੋਏ ਤਾਂ ਲਖਿਆ ਲਖਿਆ ਹੋਏ ਵਿਨਾਸ਼ ਨਾਨਕ ਵੱਡਾ ਕੀਆ ਆਪੇ ਜਾਣ ਆਪ ਕੋ ਸਲਾਹੇ ਸਲਾਹੇ ਤੇ ਸੁਰਸਤਨ ਪੈਨਾ ਅਧਿਆਤੈ ਵਖਾਹ ਅਲਹਿ ਸਮੁਦ ਨ ਜਾਣੇ ਸਮੁਰ ਸਹਾ ਸੁਰਸਾਨ ਗਿਰਹਾ ਸੇਤੀ ਮਾਰ ਤਾਨਾ ਜਿਹੜੇ ਤੁਲ ਨ ਹੋਵਣੀ ਜੇ ਤਿਸ ਮਨ ਹੋ ਨ ਵਿਸੁਰ ਅੰਤਨਾ ਸਿਵਤੀ ਕਹ ਅਨੰਤ ਅੰਤਨ ਹਰਣ ਦੇਨ ਅੰਤ ਅੰਤਨ ਵੇਖਣ ਸੁਨਨ ਅੰਤ ਅੰਤਨ ਜਾਪਿਆ ਖਿਆ ਮਨ ਮੰਤ ਅਨਪਨ ਜਾਪਿਆ ਕੀਤਾ ਆਕਾਰ ਅੰਤ ਨਾ ਪੈ ਪਰਵਾਰ ਅੰਤ ਕਾਰਨ ਕੀਤੇ ਬਿਨ ਲਾਹੇ ਤਾਂ ਕਿ ਅੰਤ ਨਾ ਪਾਏ ਜਾਹੇ ਇਹੋ ਅੰਤ ਨ ਜਾਣ ਹੋਏ ਬਹੁਤਾ ਕਹੀਐ ਬਹੁਤਾ ਹੋਏ ਵੱਡਾ ਸਹਿ ਉੱਚਾ ਥਾਉ ਉੱਚੇ ਉਪਰ ਉਚਾ ਨਾਉ ਇਹੜੂ ਉੱਚਾ ਹੋਵੇ ਹੋਏ ਇਹ ਸੋਚੇ ਕੋ ਜਾਣ ਸੋਏ ਜੇ ਵੜਿਆ ਆਪ ਜਾਣ ਆਪਾ ਕੋ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਨਿਖਿਆ ਨ ਜਾਏ ਗੱਡਾ ਦਾਤਾ ਤਿਰਨਾਤਮ ਆਏ ਇਤੇ ਮੰਗ ਹੈ ਜੋ ਦਿਆ ਪਰ ਇਤੇ ਗਣਤ ਨਹੀਂ ਵਿਚਾਰ ਇਤੇ ਸਭ ਟੁੱਟਾ ਵਿਚਾਰ ਇਤੇ ਲਲੰਗ ਕਿਰਪਾ ਹੈ ਇਤੇ ਮੂਰਖ ਆਹਿ ਕਾਹੇ ਇਤੇ ਆਦੂਖ ਕੂਖ ਸਦਮਾਨ ਇਹ ਪੈਦਾ ਤੇਰੀ ਦਤਾਰ ਬੰਦ ਖਲਾਸੀ ਫਣ ਹੋਏ ਉਰਾਖਨ ਸਕੇ ਕੋਏ ਦੇਖੋ ਕਾਇਕ ਆਖਣ ਪਾਇ ਓਹੋ ਜਾਣੇ ਜੀਤਿਆ ਮੁਖ ਕਾਏ ਆਪੇ ਜਾਣੇ ਆਪੇ ਦੇ ਆਖ ਹਐ ਸੇ ਪੇਖਈਏ ਜਿਸ ਨੂੰ ਬਖਸ਼ੇ ਸਿਵ ਤੁਸਲਾਹ ਨਾਨਕ ਪਾਤਸ਼ਾਹੀ ਪਾਛਾ ਹੋ ਅਮੁੱਲ ਗੁਣ ਅਮੁੱਲ ਵਕਾਰ ਅਮੁੱਲ ਕਾਰਯ ਅਮੁੱਲ ਪੰਡਹਾਰ ਅਮੁਲਾ ਹੈ ਅਮੁੱਲ ਜਾਹੇ ਅਮੁੱਲ ਪਾਇ ਅਮੁਲਾ ਸੰਗ ਹੈ ਅਮੂਲੋ ਤਰਮੂਲ ਦੇ ਬਾਣ ਅਮੂਲੋ ਥੋਲ ਮੁਲ ਕਰਵਾਣ ਅਮੂਲੋ ਬਖੀਸ ਅਮੂਲਨ ਛਾਣ ਅਮੂਲੋ ਕਰਮੂਲ ਫਰਮਾਣ ਅਮੂਲੋ ਮੁਲਾਕਨ ਜਾਏ ਆਖ ਆਖ ਰਹੇ ਨਿਗਰਾਈ ਆਖ ਹੈ ਵੇਦ ਪਾਖ ਪੁਰਾਣ ਆਖੇ ਪੜੇ ਕਰੇ ਵਿਖਿਆਣ ਆਖੇ ਬਰਮ ਆਖੇ ਇੰਦ ਆਖਾਂ ਗੋਪੀ ਤੈ ਗੋਪਿੰਦ ਆਖੇ ਈਸ਼ਵਰ ਸਭ ਸਿੱਧ ਆਖੇ ਕੇਤੇ ਕੇਤੇ ਬੁੱਧ ਅੱਖ ਹੈ ਦਾਨ ਮਖ ਹੈ ਦੇਵ ਅੱਖ ਹੈ ਸੂਰ ਨਰ ਮੁਨ ਜਨ ਸੇਵ ਇਹ ਤੇ ਅੱਖ ਹੈ ਅਖਣ ਪਾਹੇ ਕੀਤੇ ਕਹਿ ਹੈ ਉਠ ਉਠ ਜਾਹੇ ਇਹ ਤੇ ਕੀਤੇ ਹੋਰ ਕਰੇ ਤਾ ਅੱਖ ਨ ਸਕੇ ਕੇਈ ਕੇ ਜੇਵੜ ਭਾਵੇ ਤੇਵੜ ਹੋਏ ਨਾਨਕ ਜਾਨ ਸੱਚਾ ਸੋਏ ਜੇਖ ਅੱਖ ਬੋਲ ਬਿਗਾਣ ਤਾ ਲਖਿਆ ਸੁਰਗ ਵਰ ਰੰਗ ਵਰ ਸੋਦਰ ਇਹ ਸੋ ਕਰਕੇ ਹਾ ਇਤਿ ਬਹਿ ਸਰਬ ਸਮਾਲੇ ਗਾਜਨਾਦ ਅਨੇਕ ਅਸ਼ੰਕਾ ਇਤੇ ਵਵਨ ਹਾਰੇ ਤੇਤੇ ਰਾਗ ਕਰਿ ਸੁਖਹੀ ਅਨ ਇਤੇ ਗਗਨ ਹਾਰੇ ਗਾਵਹਿ ਸੁਖਨੋ ਪਉਣ ਪਾਣੀ ਬਸੰਤਰ ਗਾਵੈ ਰਾਜਾ ਧਰਮ ਦੁਵਾਰੇ ਗਾਵਹਿ ਚਿਤ ਗੁਪ ਲਿਖ ਜਾਣ ਲਿਖ ਲਿਖ ਧਰਮ ਵਿਚਾਰੇ ਗਾਵਹਿ ਸਰਬਰਮਾ ਦੇਵੇ ਸੁਖਨ ਸਦਾ ਸੁਵਾਰੇ ਗਾਵਹਿ ਇੰਦ ਅਸਨ ਬੈਠੇ ਦੇਵ ਪਿਆ ਦਰ ਨਾਲੇ ਗਾਵਹਿ ਸਿਦ ਸਮਾਧਿ ਅੰਦਰ ਗਾਵਣੁ ਸਾਧ ਵਿਚਾਰੇ ਗਾਵਣੁ ਜੱਤੀ ਸੱਤੀ ਸੰਤੋਖੀ ਗਾਵਹਿ ਅਮੀਰ ਖਰਾਰੇ ਗਾਵਣ ਪੰਡਤ ਪੜਨਨਿ ਕਿਸਾਰਾ ਜੋਗ ਜੋ ਵਿਦਵਨ ਆਲੇ ਗਾਵਹਿ ਮੋਖਣੀਆ ਮਨ ਮੁਖਨ ਸੁਰਗਮਸ ਪਿਆਲੇ ਗਾਵਣ ਰਤਨੁ ਪਾਏ ਤੇਰੇ ਆਠ ਸੜੀ ਰਸਨਾਲੇ ਗਾਵਹਿ ਜੋਦ ਮਹਾਬਲ ਸੂਰਾ ਗਾਵਖ ਕਾਣੀ ਚਾਰੇ ਗਾਵਖ ਕੰਡ ਮੰਡਲ ਵਰ ਕੰਡਾ ਕਰ ਕਰ ਖੇਧਾਰੇ ਸੇ ਤੁਗ ਨੂੰ ਗਾਵੈ ਜੋ ਤੁਧ ਭਾਵਨ ਤੇ ਤੇਰੇ ਪਉਤਰ ਸਾਲੇ ਹੋਰ ਕਹਤੇ ਗਾਵਣ ਸੇ ਮੈਂ ਚੇਤਨਾ ਅਮਨਾਨਖਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸੱਚੇ ਨਾਹੀ ਹੈ ਬੇਹੁ ਸਿਜੈ ਨ ਜਾਸੀ ਰਚਨਾ ਜਿਨ ਮਿਰਚਾਈ ਰੰਗੇ ਰੰਗੇ ਪਾਤੇ ਕਰ ਕਰ ਜਨ ਸੇ ਮਾਇਆ ਜਿਨੂੰ ਪਾਈ ਕਰ ਕਰ ਵਿਖੈ ਕਿ ਤਰਪਣਾ ਦੇਵ ਤਸ ਦੇਵ ਡਿਆਈ ਜੋ ਤਸ ਭਾਗੈ ਸੋਈ ਕਰਸੀ ਹੁਕਮ ਨ ਅਖਰਣਾ ਜਾਈ ਸੋ ਪਾਤ ਸਹੂ ਸਹ ਪਾਤ ਸਾਹਿਬ ਨਾਨਕ ਰਹਿਨ ਰਜਾਈ ਮੁੰਦਾ ਸੰਤੋਖ ਸਰਮ ਪਤ ਜੋ ਚੋਲੀ ਜਾਣ ਕੇ ਕਰਹਿ ਬਿਪੂਤ ਹਿੰਤਾ ਕਾਲ ਖੁਅਰੀ ਕਾ ਜੁਗਤ ਨੰਡਾ ਪ੍ਰਤੀਤ ਹਾਈ ਪੰਥੀ ਸੋਲ ਜਮਾਤੀ ਮਨ ਜਿਤਾ ਜਗ ਜੀਤਾ ਹਰਿ ਦੇਸੁ ਤੁਸੈ ਦੇਸੋ ਹਾਰਿ ਅਨਿਲ ਅਨਾਦਨਾ ਸਤੈ ਜੁਗ ਜੁਗ ਕੋ ਏਸਾ ਬਹੁਤ ਗਿਆਨ ਦੇਆ ਖੰਡਾਰਣ ਘਟ ਘਟ ਵਜਹ ਹਿ ਨਾਦ ਆਪ ਨਾਥ ਨਾਥੀ ਸਮਝਾ ਕੇ ਰਿਦਿ ਸਿਦਗ੍ਰਾਸਨ ਸੰਜੋਗ ਵਿਜੋਗ ਵੇਖਾਰ ਚਲਾਨ ਲੇਖਿਆ ਮੈਂ ਭਾਗ ਹਰਿ ਦੇਸੁ ਤੁਸੈ ਦੇਸੋ ਆਦ ਅਨਿਲ ਅਨਾਦਨਾ ਸਤੈ ਜੁਗ ਜੁਗ ਕੋ ਏਸਾ ਇਕ ਆਮਾਈ ਜੁਗਤ ਵਿਆਹ ਤਿੰਨ ਚੇਲੇ ਪਰਵਾਨ ਇੱਕ ਸੰਸਾਰਿਕ ਕੰਡਾਰੀ ਇਕ ਲਾਏ ਦੇਵਾਨ ਜੇ ਤਿਸ ਪਾਵੇ ਤੇ ਵੇ ਚੱਲਾਵੇ ਜਿਵ ਹੋਵੇ ਫੁਰਮਾਨ ਉਹ ਵੇਖੇ ਉਹਨਾਂ ਨੂੰ ਦਰਨ ਆਵੇ ਬਹੁਤ ਇਹੋ ਵਿਦਾਨ ਆਦੇਸ ਤੁਸਾ ਆਦੇਸ ਕਾ ਅਨਿਰ ਅਨਾਦ ਨਾਤ ਜੁਗ ਜੁਗੇ ਕਵੇਂਸਾ ਆਸਣ ਲੋਇ ਲੋਇ ਪੰਡਰ ਜੋ ਕਿਸ ਬਾਸੇ ਹੰਵਾਰ ਹਰ ਪਰਵੇਖੈ ਸਿਰਜਨਹਾਰ ਨਾਨਕ ਸਚੇ ਸਾਚੇ ਕਾਰ ਆਦੇਸ ਤੁਸਾ ਆਦੇਸ ਭਾਜ ਅਨਿਰਨਾਦਨਾਤ ਜੁਗ ਜੁਗਿ ਕੋ ਏਕ ਸਾਹਿ ਕੋ ਦੋ ਜੀ ਬੋਲਾ ਕੋ ਹੋ ਹੋ ਲਖ ਮੇ ਲਖ ਵੀਸ ਲੱਖ ਲਖ ਜਿਹੜਾ ਆਖੀ ਹੈ ਏਕ ਨਾਮ ਜਗਦੀਸ਼ ਏਤ ਰਹਿ ਪਤ ਪਉੜੀਆਂ ਚੜਿਆ ਹੋਇਆ ਕੇਸ ਸੁਣ ਗੱਲਾਂ ਆਕਾਸ਼ ਕੀ ਟਾਜਰੀ ਸੋ ਨਾਨਕ ਨਦਰਿ ਪਾਈਐ ਕੁੜੀ ਕੁੜਾ ਠੀਸ ਆਖਣ ਜੋਰ ਚੁੱਕੈ ਨਹ ਜੋਰ ਜੋਰ ਨ ਮੰਗਣ ਦੇ ਨਹ ਜੋਰ ਜੋਰ ਨ ਜੀਵਨ ਮਰਨ ਨਹ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਰ ਜੋ ਨਜੁਕ ਤੇ ਛੁੱਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਪਮਨੀ ਚਨ ਕੋਏ ਰਾਤੀ ਰੂਪੀ ਸਤੀਵਾਰ ਪਵਣ ਪਾਣੀ ਅਗਨੀ ਪਤਾਨ ਤੇ ਸੂਤਰਤੀ ਸਾ ਬ੍ਰਕੀ ਤਨੁਸਤਾਲ ਇਸ ਵਿੱਚ ਜੀ ਜੋਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੇ ਕਰਮੇ ਹੋਏ ਵਿਚਾਰ ਸਚਾ ਸੁਸਤੰਦਰ ਗਾਰ ਇਤੈ ਸੋਖਨ ਪੰਚ ਪਰਵਾਨ ਨਦਰੀ ਕਰਮ ਕੋ ਅਨਿਸ਼ਾਨ ਆਚਕ ਕਾਈ ਹੋ ਸਪਾਇ ਨਾਨਕ ਗਿਆ ਜਾਖੈ ਜਾਇ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਕੋਹ ਕਰਮ ਇਤੇ ਪਵਨ ਪਾਣੀ ਵਸੰਤਰ ਇਤੇ ਕਾਨੁ ਮਹੇਸ ਕੇਤੇ ਬ੍ਰਮ ਘੜਤਿ ਘੜੀਐ ਰੂਪ ਰੰਗ ਕੇ ਵੇਸ ਕੇਤੇਆ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿੱਧ ਬੁੱਧਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਦਾਨ ਮੁਨ ਕੇਤੇ ਕੇਤੇ ਤਰ ਤਨ ਸਮੁੰਦ ਕੇਤੇ ਆ ਖਾਣੀ ਕੇਤੇ ਬਾਣੀ ਕੇਤੇ ਪਾਤ ਨਿਰੰਤ ਇਤਿ ਅਸੁਰ ਸੁਰਤੀ ਸੇਵਕੇ ਤੇ ਨਾਨਕ ਅਨੰਤ ਗਿਆਨ ਕੰਡ ਮੈਂ ਗਿਆਨ ਪਰਚੰਡ ਇਥੈ ਨਾਦ ਬినੋਦ ਕੋੜ ਆਨੰਦ ਸ਼ਰਮ ਕੰਡ ਕੀ ਬਾਣੀ ਰੂਪ ਇਥੈ ਘੜਿ ਢੜੀਐ ਬਹੁਤ ਅਨੂਪ ਆਖਿਆ ਗੱਲਾਂ ਕਥਿਆ ਨ ਜਾਹੇ ਜੇ ਕੋ ਕਹੈ ਪਿਛੈ ਬਖਾਏ ਇਥੈ ਘੜਿਐ ਅਸੁਰ ਸੁਰਤ ਮਤ ਮਨ ਗਉਦ ਇਥੈ ਘੜਿਐ ਸੁਰਾਂ ਸਿਧਾਂ ਕੇ ਸੂਦ ਧਰਮ ਖੰਡ ਕੀ ਬਾਣੀ ਜੋਰ ਕਿਥੈ ਹੋਰ ਕੋਈ ਹੋਰ ਕਿਥੈ ਜੋਦ ਮਹਾਮਲ ਸੂਰ ਤਿਨ ਮੈਂ ਰਾਮ ਰਹਾ ਪ੍ਰਭੂਰ ਕਿਥੈ ਸੀਤੋ ਸੀਤਾ ਮਹਿਮਾ ਮਾਹੇ ਤਾਂ ਕਿ ਰੂਪ ਨ ਕਥਨੇ ਜਾਹੇ ਨਾ ਉਹ ਮਰਾਂ ਠਾਗੇ ਜਾਹੇ ਜਨ ਕੈ ਰਾਮ ਸੈ ਮਨੁ ਮਾਹੇ ਕਿਥੈ ਭਗਤ ਵਸੈ ਕੇ ਲੋ ਕਰ ਅਨੰਦ ਸਚਾ ਮਨੁ ਸੋਏ ਸਾਜ ਖਾਨ ਵਸੈ ਨਿਰੰਕਾਰ ਕਰ ਕਰ ਵੇਖੈ ਨਦਰਿ ਹਾਰ ਇਤਹਾ ਖੰਡ ਮੰਡਲ ਵਰਖੰਡ ਏਕੋ ਕਟ ਤਨ ਤਨੰਤ ਇਥੇ ਲੋਲੂ ਵਕਾਰ ਜਿਵ ਜਿਵ ਹੁਕਮ ਤਿਵੇ ਤਿਵਕਾਰ ਵੇਖੈ ਵਿਸਰ ਕਰ ਵਿਚਾਰ ਆਨ ਕਥਨਾ ਕਰਦਾ ਸਰ ਜਤੁ ਘਹਰ ਤੀਰਜ ਸੁਨਿਆਰ ਅਹਿਰਣ ਮਤ ਵੇਦ ਹਥਿਆਰ ਹੋਖਲਾ ਅਗਨ ਤਪਤਾਉ ਪਾਂਡਵ ਭਉ ਅੰਬਰ ਤਿਤਲ ਕੜੀਏ ਸਗਦ ਸਚੀ ਟਕਸਾਲ ਜਿਨ ਕੋ ਨਦਰ ਕਰਉ ਤਿਨਹਾਰ ਨਾਨਕ ਨਦਰਿ ਨਦਰਿ ਨਿਹਾਲ ਸਲੋਖ ਪਗਣ ਗੁਰੂ ਪਾਣੀ ਪਿਤਾ ਮਾਤਾ ਧਰਤਮ ਹਤਿ ਦਿਵਸ ਰਾਤ ਦੁਜੈ ਦਾਈ ਦਇਆ ਇਹ ਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਚੈ ਤਰਮ ਹਦੂਰਾ ਧਰਮੀ ਆਪੋ ਆਪਣੇ ਕਨੜਿਕ ਦੂਰਾ ਜਿਨੇ ਨਾਮ ਤੇ ਹਯੇ ਕੇ ਮਸਕਤ ਕਹਾਲ ਨਾਨਕ ਤੇ ਮੁਖ ਉਜਲੇ ਤੇਤੇ ਛੁਪੇ ਨਾਨ ਜਿਨੇ ਨਾਮ ਉੱਤੇ ਆਇਆ ਏ ਮਸਕਿ ਭਖਾਲ ਨਾਨਕ ਤੇ ਮੁਖ ਉਜਲੇ ਤੇਤੇ ਛੁਪੇ ਨਾਨ ਵਾਹਿਗੁਰੂ ਜੀ ਕਾ ਹਰਿ ਸਾ ਵਾਹਿਗੁਰੂ ਜੀ ਕੀ ਫਤ